ਮੀਰੀ ਪੀਰੀ ਦੇ ਮਾਲਕਾ, ਅੱਜ ਵੀ ਸਿੱਖਾਂ ਦੇ ਕਕਾਰਾਂ ਦੇ ਨਾਲ ਸੱਚੇ ਪਾਤਸ਼ਾਹ ਜੀਓ ਸਾਡੀ ਪਛਾਣ ਨੂੰ ਧੁੰਦਲਾ ਕਰਨ ਦੇ ਲਈ ਕਈ ਕਾਰਵਾਈਆਂ ਹੋ ਰਹੀਆਂ ਨੇ। ਸੱਚੇ ਪਾਤਸ਼ਾਹ ਜੀਓ, ਬੰਦੀ ਸਿੰਘ ਸਮੇਤ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਸੱਚੇ ਪਾਤਸ਼ਾਹ ਜੀ ਆਪ ਕਿਰਪਾ ਕਰੋ, ਕੌਮ ਨੂੰ ਇਤਫਾਕ ਬਖਸ਼ੋ। ਅਸੀਂ ਇਹਨਾਂ ਦੀਆਂ ਰਿਹਾਈਆਂ ਦੇ ਲਈ ਕੌਮ ਮਿਲ ਜੁਲ ਕੇ ਯਤਨ ਕਰੇ ਜੀਓ। ਪਾਤਸ਼ਾਹ ਜੀਓ, ਅੱਜ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਪੰਥ ਦੇ ਉੱਤੇ ਮਿਹਰ ਭਰਿਆ ਹੱਥ ਰੱਖੋ ਸੱਚੇ ਪਾਤਸ਼ਾਹ ਜੀਓ। ਇਹ ਪੰਥ, ਇਹ ਪੰਜਾਬ ਸਿੱਖਾਂ ਦਾ ਹੋਮਲੈਂਡ ਹੈ, ਆਪਣਾ ਮਿਹਰ ਭਰਿਆ ਹੱਥ ਰੱਖੋ। ਇਹ ਕਦੀ ਵੀ ਸੱਚੇ ਪਾਤਸ਼ਾਹ ਜੀਓ ਜੰਗ ਦਾ ਅਖਾੜਾ ਨਾ ਬਣੇ। ਮੀਰੀ ਪੀਰੀ ਦੇ ਮਾਲਕਾ, ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਆਪ ਜੀ ਦੇ ਪਾਵਨ ਬਚਨ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਆਪ ਜੀ ਦੇ ਇਸ ਪਾਵਨ ਬਚਨ ਸੰਦੇਸ਼ ਦੇ ਅਨੁਸਾਰ ਕੌਮ ਨੂੰ ਗੁਰਮੁਖ ਬੈਸੋ ਸਫਾ ਵਿਛਾਏ ਦਾ ਸਿਧਾਂਤ ਤੇ ਚੱਲਣ ਦਾ ਬਲ ਬਖਸ਼ੋ ਜੀਓ। ਸਮੁੱਚੇ ਸਤਿਕਾਰਯੋਗ ਦਲ ਪੰਥ, ਸਾਡੀਆਂ ਟਕਸਾਲਾਂ, ਧਾਰਮਿਕ ਜਥੇਬੰਦੀਆਂ ਅਤੇ ਸੱਚੇ ਪਾਤਸ਼ਾਹ ਜੀਓ ਸਮੁੱਚਾ ਖਾਲਸਾ ਪੰਥ ਇਸੇ ਤਰ੍ਹਾਂ ਇੱਕ ਮਿੱਕ ਰਵੇ ਖਾਲਸਾਈ ਝੰਡੇ ਦੇ ਹੇਠ। ਇਸੇ ਤਰ੍ਹਾਂ ਪਾਤਸ਼ਾਹ ਜੀਓ ਆਪ ਜੀ ਦੇ ਪੂਰਨਿਆਂ ਤੇ ਚੱਲੇ। ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀਓ, ਘੱਲੂਘਾਰੇ ਨੂੰ ਮਨਾਉਂਦਿਆਂ ਹੋਇਆਂ ਪਰਸੋਂ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਨੇ, ਸੰਪੂਰਨ ਭੋਗ ਪੈ।